ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ Rampura, ਜ਼ਿਲ੍ਹਾ ਫਾਜ਼ਿਲਕਾ, Tehsil Abohar ਪੈ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਟੌਪ ਦੀ ਜਰਸੀ ਵੈੜ ਲੈ ਕੇ ਆਏ ਹਾਂ, ਚੰਗੇ ਰਿਕਾਰਡ ਵਾਲੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਹੈ ਬਾਈ ਦਾ ਵੀਡੀਓ ਦੇਣ ਤੇ ਸਕਰੀਨ ਦੇ ਉੱਪਰ ਚਲਾ ਦੂੰਗਾ। ਦੋਸਤੋ, ਵੈੜ ਤੀਜਾ ਸੂਆ ਸੂਣ ਵਾਲੀ ਹੈ। ਇਹ ਚੰਗੇ ਮਿਲਕ ਰਿਕਾਰਡ ਵਾਲੀ ਵੈੜ ਆ। ਮਿਲਕ ਰਿਕਾਰਡ ਵਾਲੀ ਆਪਾਂ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਹਵਾਨੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਆ, ਕਿੰਨਾ ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ। ਅਜੇ ਕਾਫੀ ਟਾਈਮ ਜਿਹੜਾ ਸੂਣ ਵਿੱਚ ਇਹਦਾ ਪਿਆ ਵਾ। ਤੇ ਵੀਰ ਕਹਿੰਦਾ ਦੂਜੇ ਸੂਏ ਵੈੜ ਨੇ ਆਪਣੇ ਘਰੇ ਨਾਰਮਲੀ 26 ਲੀਟਰ ਦੁੱਧ ਚਵਾਇਆ ਵਾ। ਐਤਕੀ ਵੀਰ ਕਹਿੰਦਾ ਬਾਹਲਾ ਨਹੀਂ, 27-28 ਕਿਲੋ ਦੁੱਧ ਵੀਰ ਕਹਿੰਦਾ ਨਾਰਮਲ ਚਵਾ ਦੂ ਐਤਕੀ ਖੁੱਲ੍ਹਾ। 5 ਤਰੀਕ ਨੂੰ ਵੀਰ ਕਹਿੰਦਾ ਦਿਨ ਜਿਹੜੇ ਇਹਦੇ ਉਹ ਪੂਰੇ ਆ, ਉੱਪਰ ਦਿਨ ਲੈ ਕੇ ਜਾ ਸਕਦੀ ਆ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਕੁਆਲਿਟੀ, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਦੋਸਤੋ ਅਡਰ ਦੀ ਕੁਆਲਿਟੀ। ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ। ਤੇ ਹੁਣ ਤੁਸੀਂ ਜੱਜਮੈਂਟ ਲਾ ਸਕਦੇ ਆ ਕਿੰਨਾ ਕੁ ਦੁੱਧ ਦੇਣਾ ਚਾਹੀਦਾ ਇਹਨੂੰ। ਆ ਦੇਖ ਸਕਦੇ ਆ ਦੋਸਤੋ, ਆ ਮੂੰਹ ਮੱਥੇ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਵੈੜ ਆ, ਚੰਗੇ ਵਜਨ ਵਾਲੀ ਆ, ਚੰਗੀ ਭਲੀ ਸੰਭੀ ਆ। ਆ ਦੇਖ ਸਕਦੇ ਆ ਦੋਸਤੋ ਥਣਾਂ ਦਾ ਗੈਪ, ਚਾਰੇ ਥਣ ਕੱਲੇ ਕੱਲੇ ਨਿੱਖਰਵੇਂ ਸੋਹਣੇ ਲੱਗੇ ਹੋਏ, ਚੰਗੀ ਮਿਲਕ ਵੈਨ ਪੂਰੀ ਸਟਰੋਂਗ ਆਉਂਦੀ ਹੈ। ਤੇ ਬਾਈ ਕਹਿੰਦਾ ਪ੍ਰਾਈਸ ਫੋਨ ਉੱਪਰ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ।
ਦੋਸਤੋ, ਅੱਜ ਦੀ ਵੀਡੀਓ 'ਚ ਇਹ ਇੱਕ ਜਰਸੀ ਵੈੜ ਸੀ ਸੇਲ ਵਾਸਤੇ।
ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ।
ਚੈਨਲ ਨੂੰ ਸਾਰਾ ਪਿਆਰ ਦੇਣ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।